ਭਾਰਤ ਦੇਸ਼ ਜੋ ਕਿ ਦਿਨੋਂ ਦਿਨ ਤਰੱਕੀ ਦੀਆਂ ਲੀਹਾਂ ਦੇ ਉੱਤੇ ਆਉਂਦਾ ਦਿਸ ਰਿਹਾ ਹੈ, ਇਸੇ ਦੇ ਚਲਦੇ ਭਾਰਤ ਸਰਕਾਰ ਵੱਲੋਂ ਬਾਕੀ ਦੇਸ਼ਾਂ ਦਾ ਮੁਕਾਬਲਾ ਕਰਦੇ ਹੋਏ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਜੋ ਲੋਕਾਂ ਨੂੰ ਥੋੜ੍ਹੇ ਸਮੇਂ 'ਚ ਆਪਣੀ ਮੰਜ਼ਿਲ ਤੱਕ ਪਹੁੰਚਾਇਆ ਜਾ ਸਕੇ। ਪਰ ਇਸ ਟ੍ਰੇਨ ਦੇ ਸਟੋਪੇਜ ਘੱਟ ਹੋਣ ਦੀ ਵਜ੍ਹਾ ਨਾਲ ਮੁਸਾਫਰਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦੀ, ਤਾਂ ਜ਼ਿਲ੍ਹਾ ਪਠਾਨਕੋਟ ਦੇ ਨਾਲ ਹਿਮਾਚਲ ਅਤੇ ਜੰਮੂ ਕਸ਼ਮੀਰ ਦੋ ਸੂਬਿਆਂ ਦੀ ਸਰਹੱਦ ਲੱਗਦੀ ਹੈ, ਜਿਸ ਕਰਕੇ ਪਠਾਨਕੋਟ ਸਟੇਸ਼ਨ ਕਾਫੀ ਅਹਿਮ ਹੋ ਜਾਂਦਾ ਹੈ। ਪਰ ਵੰਦੇ ਭਾਰਤ ਟ੍ਰੇਨ ਦਾ ਸਟੋਪੇਜ ਪਠਾਨਕੋਟ ਨਾ ਹੋਣ ਦੀ ਵਜ੍ਹਾ ਦੇ ਨਾਲ ਇਕੱਲੇ ਪਠਾਨਕੋਟ ਹੀ ਨਹੀਂ, ਬਲਕਿ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਮੁਸਾਫਰਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਇਹਨਾਂ ਸੂਬਿਆਂ ਦੇ ਵਿੱਚ ਜ਼ਿਆਦਾਤਰ ਫੌਜ ਦੇ ਨਾਲ ਸੰਬੰਧਿਤ ਨੌਜਵਾਨ ਰਹਿੰਦੇ ਨੇ ਅਤੇ ਫੌਜ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਇਸ ਦੇ ਚਲਦੇ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਪਠਾਨਕੋਟ ਵਿਖੇ ਵੰਦੇ ਭਾਰਤ ਟ੍ਰੇਨ ਦਾ ਸਟੋਪੇਜ ਬਣਾਇਆ ਜਾਵੇ, ਜਿਸ ਨੂੰ ਅਮਲੀ ਜਾਮਾ ਪਾਉਂਦੇ ਹੋਏ ਭਾਰਤ ਸਰਕਾਰ ਵੱਲੋਂ ਪਠਾਨਕੋਟ ਵਿਖੇ ਵੰਦੇ ਭਾਰਤ ਟ੍ਰੇਨ ਦਾ ਸਟੋਪੇਜ ਰੱਖਿਆ ਗਿਆ ਅਤੇ ਹੁਣ ਪਠਾਨਕੋਟ ਵਿਖੇ ਦੋ ਮਿੰਟ ਦੇ ਲਈ ਟ੍ਰੇਨ ਰੁਕੇਗੀ। ਗਿਆਰਾਂ ਵੱਜ ਕੇ ਦਸ ਮਿੰਟ ਤੇ ਪਠਾਨਕੋਟ ਵਿਖੇ ਟ੍ਰੇਨ ਪਹੁੰਚੇਗੀ ਅਤੇ ਗਿਆਰਾਂ ਵੱਜ ਕੇ ਬਾਰਾਂ ਮਿੰਟ ਤੇ ਇਹ ਟ੍ਰੇਨ ਪਠਾਨਕੋਟ ਤੋਂ ਜੰਮੂ ਦੇ ਲਈ ਰਵਾਨਾ ਹੋਵੇਗੀ। ਭਾਰਤ ਸਰਕਾਰ ਦੇ ਇਸ ਫੈਸਲੇ ਤੋਂ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ ਅਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਵੰਦੇ ਭਾਰਤ ਟ੍ਰੇਨ ਦਾ ਸਟੋਪੇਜ ਪਠਾਨਕੋਟ ਦੇ ਵਿੱਚ ਰੱਖ ਕੇ ਭਾਰਤ ਸਰਕਾਰ ਵੱਲੋਂ ਇਕੱਲੇ ਪਠਾਨਕੋਟ ਹੀ ਨਹੀਂ, ਬਲਕਿ ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਲੋਕਾਂ ਦੇ ਲਈ ਵੀ ਵੱਡੀ ਸੁਗਾਤ ਦਿੱਤੀ ਹੈ। ਇਸ ਨਾਲ ਵਪਾਰੀਆਂ ਦਾ ਸਮਾਂ ਬਚੇਗਾ।
ਵੰਦੇ ਭਾਰਤ ਜਿਹੜੀ ਟ੍ਰੇਨ ਚਲਾਈ ਹੈਗੀ ਹੈ ਅ, ਭਾਈ ਨਰਿੰਦਰ ਮੋਦੀ ਹੋਣਾ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਬਾਰੇ ਹੈਗਾ ਕਿ ਭਾਈ ਨਰਿੰਦਰ ਮੋਦੀ ਨੇ ਬਹੁਤ ਦੇਸ਼ ਵਿੱਚ ਕੰਮ ਕੀਤੇ ਨੇ ਔਰ ਪਠਾਨਕੋਟ ਵਾਸੀਆਂ ਲਈ ਇੱਕ ਬੜਾ ਵੱਡਾ ਤੋਹਫਾ ਦਿੱਤਾ ਹੈ ਕਿ ਜਿਹੜੀ ਬੰਦੇ ਮਾਤਰਮ ਦਾ ਇੱਥੇ ਸਟਾਪੇਜ ਨਹੀਂ ਸੀ, ਉਹ ਇੱਥੇ ਸਟਾਪੇਜ ਕਰ ਦਿੱਤਾ ਹੈ। ਔਰ ਇਹ ਗੱਡੀ ਜਿਹੜੀ ਹੈ ਲਗਭਗ ਸਵੇਰ ਨੂੰ ਗਿਆਰਾਂ ਵੱਜ ਕੇ ਦਸ ਮਿੰਟ ਤੇ ਇੱਥੇ ਪੁੱਜੇ ਕਰੇਗੀ ਔਰ ਗਿਆਰਾਂ ਸਵਾ ਗਿਆਰਾਂ ਵਜੇ ਜਾ ਜੰਮੂ ਨੂੰ ਜਾਇਆ ਕਰੇਗੀ। ਜਿਹੜੇ ਲੋਕੀ ਅੱਗੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਬਹੁਤ ਟਾਈਮ ਲੱਗਦਾ ਸੀ, ਉਹ ਹੁਣ ਚਾਰ ਪੰਜ ਘੰਟੇ 'ਚ ਲੋਕੀ ਪਠਾਨਕੋਟ ਤੋਂ ਦਿੱਲੀ ਪੁੱਜ ਸਕਦੇ ਨੇ ਔਰ ਲੋਕਾਂ ਦਾ ਟਾਈਮ ਬਚਤ ਹੋਏਗੀ ਔਰ ਲੋਕਾਂ ਦੇ ਪੈਸੇ ਵੀ ਬਚਣਗੇ, ਟਾਈਮ ਦੀ ਸੇਵਿੰਗ ਹੋਏਗੀ। ਇਸ ਨਾਲ ਮੋਦੀ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ, ਇਹ ਬੜੇ ਵਧੀਆ ਕੰਮ ਕੀਤੇ ਨੇ ਔਰ ਇਹੋ ਜਿਹੇ ਕੰਮ ਕੋਈ ਨਹੀਂ ਕਰ ਸਕਦਾ। ਕੋਈ ਵੀ। ਉਹ ਇੱਕ ਹੋਰ ਜਿਹੜੀ ਅਯੁੱਧਿਆ ਨੂੰ ਟ੍ਰੇਨ ਜਿਹੜੀ ਹੈ ਵੀ ਪਠਾਨਕੋਟ ਜਾਂਦੀ ਹੈ, ਜਿਹਦੇ ਵਿੱਚ ਕਾਫੀ ਲੋਕਾਂ ਨੂੰ ਫਾਇਦਾ ਹੋਇਆ ਹੈ। ਇਸ ਲਈ ਅਸੀਂ ਮੋਦੀ ਸਾਹਿਬ ਦਾ ਔਰ ਰੇਲਵੇ ਮੰਤਰੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਪਠਾਨਕੋਟ ਵਿੱਚ ਵੀ ਵੰਦੇ ਮਾਤਰਮ ਦਾ ਸਟਾਪੇਜ ਕੀਤਾ ਹੈ ਅਤੇ ਲੋਕਾਂ ਨੂੰ ਸਹੂਲਤ ਦਿੱਤੀ ਹੈ। ਇਸ ਲਈ ਅਸੀਂ ਮੋਦੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਲਈ ਅੱਜ ਇਹ ਖੁਸ਼ੀ ਦਾ ਦਿਹਾੜਾ ਇਸ ਕਰਕੇ ਹੈ ਕਿ ਅਸੀਂ ਇੱਕ ਟ੍ਰੇਨ ਮੰਗ ਰਹੇ ਸੀ, ਸਾਨੂੰ ਦੋ ਦੋ ਸਟਾਪੇਜ ਮਿਲ ਗਏ, ਕਿਉਂਕਿ ਮੈਂ ਜਿਹੜਾ ਕਠੂਆ ਉੱਥੇ ਉਹਨੂੰ ਵੀ ਆਪਣੇ ਅਹ, ਵੰਦੇ ਭਾਰਤ ਦਾ ਪਠਾਨਕੋਟ ਦਾ ਹੀ ਹਿੱਸਾ ਸਮਝਦਾ, ਤੇ ਇੱਥੇ ਜਿਹੜੀ ਵੰਦੇ ਭਾਰਤ ਦਿੱਤੀ ਹੈ, ਇਹਦੇ ਨਾਲ ਪਠਾਨਕੋਟ ਦੇ ਵਪਾਰੀਆਂ ਨੂੰ, ਪਠਾਨਕੋਟ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ ਦਿੱਲੀ ਪੁੱਜਣਾ ਆਸਾਨ ਹੋ ਜਾਏਗਾ।
ਮਾਈਕ ਥੱਲੇ ਕਰ ਯਾਰ। ਆਸ਼ੂ, ਮਾਈਕ ਥੱਲੇ ਕਰ ਯਾਰ। ਮਾਈਕ ਥੱਲੇ ਕਰ ਯਾਰ, ਲੱਕੀ ਯਾਰ। ਮਾਈਕ ਮਾਈਕ ਥੱਲੇ ਕਰ।
ਔਰ ਇਹ ਨਰਿੰਦਰ ਭਾਈ ਮੋਦੀ ਦਾ ਵਿਕਸਿਤ ਭਾਰਤ ਜਿਹੜਾ ਹੈ, ਇਹ ਉਹਦੇ ਵੱਲ ਵਧਦੇ ਹੋਏ ਕਦਮ ਨੇ। ਅੱਜ ਅੰਮ੍ਰਿਤਸਰ ਤੋਂ ਵੀ ਵੰਦੇ ਭਾਰਤ ਚੱਲ ਰਹੀ ਹੈ, ਅੱਜ ਕਟਰੇ ਤੋਂ ਵੀ ਵੰਦੇ ਭਾਰਤ ਚੱਲ ਰਹੀ ਹੈ, ਅੱਜ ਪਠਾਨਕੋਟ ਵੀ ਵੰਦੇ ਭਾਰਤ ਰੁਕ ਰਹੀ ਹੈ। ਇਹ ਜਿਹੜਾ ਦਿਹਾੜਾ ਸਾਨੂੰ ਆਇਆ ਹੈ, ਇਹਦੇ ਲਈ ਮੈਂ ਪੂਰੇ ਨਰਿੰਦਰ ਭਾਈ ਮੋਦੀ ਜੀ ਦਾ, ਨੱਡਾ ਜੀ ਦਾ, ਅਸ਼ਵਨੀ ਵੈਸ਼ਨਵ ਜੀ ਦਾ ਇੱਕ ਵਾਰੀ ਫੇਰ ਸਮੁੱਚੇ ਪਠਾਨਕੋਟ ਵਾਸੀਆਂ ਵੱਲੋਂ ਬਹੁਤ-ਬਹੁਤ ਸਵਾਗਤ ਕਰਦਾ, ਧੰਨਵਾਦ ਦਿੰਦਾ।